ਅੱਜ ਬਾਈ ਤਰੀਕ ਹੈ, ਬਾਈ ਜਨਵਰੀ ਹੈ ਔਰ ayodhya ਦੇ ਵਿੱਚ ਸ਼੍ਰੀ ਰਾਮ ਮੰਦਰ ਉਦਘਾਟਨ ਯਾਨੀ ਕਿ ਪ੍ਰਾਣ ਪ੍ਰਤਿਸ਼ਠਾ ਵਾਲਾ ਦਿਨ ਅੱਜ ਹੈਗਾ ਤੇ ਉਸੇ ਵਾਸਤੇ ਸਮਾਗਮ ਵਿੱਢਿਆ ਜਾ ਰਿਹਾ। ayodhya ਦੇ ਵਿੱਚ ਰਾਮ ਭਗਤਾਂ ਦਾ ਤਾਂਤਾ ਲੱਗਿਆ ਹੋਇਆ, ਪਰ ਨਾਲ ਦੀ ਨਾਲ ਹੀ ਇਸ ਮਾਮਲੇ ਦੇ ਉੱਤੇ ਖਾਸ ਕਰਕੇ ਦਲ ਖਾਲਸਾ ਦੇ ਕੁਝ ਆਗੂ ਬੋਲਦੇ ਨਜ਼ਰ ਆ ਰਹੇ ਨੇ। ਦਲ ਖਾਲਸਾ ਦੇ ਵੱਲੋਂ ਇਸ ਉੱਤੇ ਇੱਕ ਵਿਸ਼ੇਸ਼ ਟਿੱਪਣੀ ਕੀਤੀ ਗਈ ਹੈ ਔਰ ਉਸ ਟਿੱਪਣੀ ਨੂੰ ਲੈ ਕੇ ਵਿਵਾਦ ਖੜਾ ਹੋ ਗਿਆ। ਉਸ ਟਿੱਪਣੀ ਦੇ ਵਿੱਚ ਉੱਨੀ ਸੌ ਚੁਰਾਸੀ ਦਾ ਵੀ ਜ਼ਿਕਰ ਹੋਇਆ ਆ, ਉਸ ਟਿੱਪਣੀ ਦੇ ਵਿੱਚ ਬਾਬਰੀ ਮਸਜਿਦ ਦਾ ਵੀ ਜ਼ਿਕਰ ਹੋਇਆ ਤੇ ਉਸ ਟਿੱਪਣੀ ਦੇ ਵਿੱਚ ਸ੍ਰੀ ਰਾਮ ਮੰਦਰ ਦਾ ਜ਼ਿਕਰ ਕੀਤਾ ਗਿਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜ਼ਿਕਰ ਕੀਤਾ ਗਿਆ। ਆਗੂਆਂ ਵੱਲੋਂ ਸਾਫ਼ ਕਹਿਣਾ ਆ ਕਿ ਇਹ ਇੱਕ ਸਿਆਸੀ ਪ੍ਰੋਪਾਗੈਂਡਾ ਹੈ ਜਿਸ ਦੇ ਆਧਾਰ ਦੇ ਉੱਤੇ ਰਾਮ ਮੰਦਰ ਦਾ ਉਦਘਾਟਨ ਸਮਾਰੋਹ ਰੱਖਿਆ ਗਿਆ। ਔਰ ਨਾਲ ਦੀ ਨਾਲ ਪ੍ਰਾਣ ਪ੍ਰਤਿਸ਼ਠਾ ਦੇ ਬਾਰੇ ਗੱਲ ਕਰਦਿਆਂ ਇਹ ਵੀ ਕਿਹਾ ਗਿਆ ਹੈ ਕਿ ਹਿੰਦੂ ਭਾਈਚਾਰੇ ਦੇ ਲੋਕ ਉਦੋਂ ਕਿੱਥੇ ਸੀ ਜਦੋਂ ਉੱਨੀ ਸੌ ਚੁਰਾਸੀ ਦਾ ਹਮਲਾ ਕੀਤਾ ਗਿਆ ਸੀ, ਮੁੜ ਕੇ ਕਤਲੇਆਮ ਹੋਇਆ ਸੀ। ਉਸ ਵੇਲੇ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਹੋਏ ਹਮਲੇ ਨੂੰ ਬਕੌਲ ਆਗੂਆਂ ਦੇ ਉਹਨਾਂ ਨੇ ਇਹ ਕਿਹਾ ਹੈ ਕਿ ਉਸ ਵੇਲੇ ਉੱਨੀ ਸੌ ਚੁਰਾਸੀ ਦੇ ਹਮਲੇ ਨੂੰ ਹਿੰਦੂ ਭਾਈਚਾਰੇ ਦੇ ਵੱਲੋਂ ਠੀਕ ਠਹਿਰਾਇਆ ਗਿਆ ਸੀ, ਉਸ ਦਾ ਸਵਾਗਤ ਕੀਤਾ ਗਿਆ ਸੀ। ਪਰ ਚਲੋ ਤਾਂ ਵੀ ਉਹਨਾਂ ਦਾ ਕਹਿਣਾ ਆ ਕਿ ਸ੍ਰੀ ਰਾਮ ਮੰਦਰ ਦਾ ਉਦਘਾਟਨ ਹਿੰਦੂ ਭਾਈਚਾਰੇ ਦੇ ਲੋਕਾਂ ਨੂੰ ਮੁਬਾਰਕ ਹੋਵੇ। ਪਰ ਆਖਿਰਕਾਰ ਹੋਰ ਕਿਹੜੀਆਂ ਗੱਲਾਂ ਇਹਨਾਂ ਮਾਮਲਿਆਂ ਨੂੰ ਲੈ ਕੇ ਕੀਤੀਆਂ ਨੇ, ਆਓ ਸੁਣ ਲੈਂਦੇ ਹਾਂ।
ਜਿਵੇਂ ਛੱਬੀ ਜਨਵਰੀ ਦੇ ਨਾਲ ਸਾਡਾ ਕੋਈ ਤਾਲੁਕਾਤ ਨਹੀਂ ਨਾ, ਐਵੇਂ ਸਾਡਾ ਬਾਈ ਜਨਵਰੀ ਦੇ ਨਾਲ ਵੀ ਕੋਈ ਤਾਲੁਕਾਤ ਨਹੀਂ। ਜਿਸ ਤਰੀਕੇ ਦੇ ਨਾਲ ਉਹ ਬਣਾਇਆ ਗਿਆ ਸੀ ਉਹਦੇ ਵਿਰੋਧੀ। ਇੱਕ ਦਾ ਘਰ ਢਾਹ ਕੇ ਤੇ ਦੂਸਰੇ ਨੇ ਆਪਣਾ ਘਰ ਬਣਾਉਣਾ ਤੇ ਫਿਰ ਉਹਦੀ ਖੁਸ਼ੀ ਮਨਾਉਣਾ ਤੇ ਉਹਦੇ ਵਿੱਚ ਸ਼ਾਮਲ ਹੋਣਾ, ਇਹ ਸਿੱਖ ਕਰੈਕਟਰ ਨਹੀਂਗਾ। ਮੈਨੂੰ ਯਾਦ ਹੈ ਦੋ ਹਜ਼ਾਰ ਇੱਕ ਦੇ ਵਿੱਚ ਤਾਲਿਬਾਨ ਨੇ ਮਹਾਤਮਾ ਬੁੱਧ ਦੀ ਮੂਰਤੀ ਤੋੜੀ, ਸ਼ਾਇਦ ਤੁਹਾਨੂੰ ਯਾਦ ਹੋਵੇ, ਤੇ ਉਹਨਾਂ ਦਾ ਬੁੱਤ ਤੋੜਨਾ ਜੇ ਤਾਲਿਬਾਨੀਆਂ ਦਾ ਗਲਤ ਹੀ ਨਾ, ਤਾਂ ਤੁਹਾਡੇ ਵੱਲੋਂ ਮਸਜਿਦ ਨੂੰ ਢਾਹ ਕੇ, ਮਸਜਿਦ ਨੂੰ ਸ਼ਹੀਦ ਕਰਕੇ ਮੰਦਿਰ ਬਣਾਉਣਾ ਵੀ ਓਨਾ ਹੀ ਗਲਤ ਹੈ। ਸੋ ਅਸੀਂ ਹਿੰਦੂ ਭਰਾਵਾਂ ਨੂੰ ਇਸ ਗੱਲ ਦੀ ਮੁਬਾਰਕਬਾਦ ਲੈਣੀ ਚਾਹਣ ਤੇ ਲੈ ਸਕਦੇ ਨੇ ਜੀ ਸਦਕੇ ਵੀ ਉਹਨਾਂ ਦਾ ਮੰਦਿਰ ਬਣ ਗਿਆ, ਇਸ ਜਗ੍ਹਾ ਤੇ ਬਣਿਆ ਔਰ ਜਿਸ ਤਰੀਕੇ ਨਾਲ ਬਣਿਆ ਉਹਦੇ ਨਾਲ ਸਿੱਖ ਕਰੈਕਟਰ ਨੂੰ ਪ੍ਰੋਬਲਮ ਹੈ ਔਰ ਅਸੀਂ ਇਹ ਕਦੇ ਵੀ ਪ੍ਰਵਾਨ ਨਹੀਂ ਕਰ ਸਕਦੇ। ਔਰ ਹਾਲਾਂਕਿ ਸਾਡੇ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਆਇਆ ਤੇ ਸਾਡੇ ਭਰਾਵਾਂ ਨੇ ਲੱਡੂ ਵੀ ਵੰਡੇ, ਪਰ ਫਿਰ ਵੀ ਅਸੀਂ ਭੁਲਾ ਦਿੰਦੇ ਹਾਂ ਚੀਜ਼ਾਂ। ਜਿਸ ਤਰੀਕੇ ਦੇ ਨਾਲ ਬਾਬਰੀ ਮਸਜਿਦ ਨੂੰ ਢਾਹ ਕੇ, ਇੱਕ ਧਾਰਮਿਕ ਸਥਾਨ ਨੂੰ ਢਾਹ ਕੇ ਤੇ ਦੂਸਰਾ ਬਣਾ ਕੇ ਔਰ ਉਹਨੂੰ ਪ੍ਰਾਈਮ ਮਿਨਿਸਟਰ ਜਿਸ ਤਰੀਕੇ ਨਾਲ ਗਲੋਰੀਫਾਈ ਕਰ ਰਿਹਾ ਹੈ, ਇਹ ਸਾਰਾ ਕੁਝ ਗਲਤ ਆ ਔਰ ਸਿੱਖਾਂ ਨੂੰ ਆਪਣੇ ਆਪ ਨੂੰ ਇਸ ਚੀਜ਼ ਤੋਂ ਦੂਰ ਰੱਖਣਾ ਚਾਹੀਦਾ। ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਬੋਲਣਾ ਚਾਹੀਦਾ। ਕਿਸੇ ਨੂੰ ਜ਼ਿਆਦਾ ਹੇਜ ਚੜਿਆ ਤੇ ਨੱਚੀ ਜਾਵੇ ਬੇਗਾਨੀ ਸ਼ਾਦੀ ਦੇ ਵਿੱਚ, ਆਪਣੇ ਤੇ ਅਸੀਂ ਗੁਰੂ ਧਾਮ ਜਿਹੜੇ ਆ ਬਚਾ ਨਹੀਂ ਪਾ ਰਹੇ।
Subscribe to One India channel and never miss an update.